Italy ਵਾਲੇ ਵੀਰਾਂ ਲਈ ਵੀਡੀਓ ਹੈ, ਠੀਕ ਹੈ ਜੀ। ਤੁਹਾਨੂੰ ਪਤਾ ਆਪਾਂ ਆਪਣੇ ਚੈਨਲ ਤੇ ਵੀਡੀਓ ਕੰਮ ਵਾਲੀ ਪਾਉਂਦੇ ਹੁੰਦੇ ਆ, ਤੇ ਕੰਮ ਹੈਗਾ ਪੋਰਦੀਨੋਨੇ ਸਾਈਡ, ਠੀਕ ਹੈ ਜੀ। ਕੰਮ ਹੈਗਾ ਇਹ, ਉਹਨਾਂ ਨੇ ਜਿੱਦਾਂ ਦੱਸਿਆ ਪੋਤਾਤੂਰਾ ਤੇ ਮੁੜਾਈ ਖਿਚਾਈ ਇੱਦਾਂ ਦਾ ਕੰਮ ਹੈ, ਹੈ ਨਾ। ਜੋ ਵੀ ਮਤਲਬ ਪਾਲੀਆਂ ਪੂਲੀਆਂ ਜਾਂ ਜੋ ਵੀ ਤਾਰਾਂ ਤੂਰਾਂ, ਹੁਣ ਇਹਦੇ ਬਾਰੇ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਐਵੇਂ ਗਲਤ ਗਾਈਡ ਕਰ ਦੇਵਾਂ। ਅਤੇ ਉਹ ਕੰਮ ਹੈ, ਠੀਕ ਹੈ ਜੀ। ਅਤੇ ਜਿਹੜਾ ਬੰਦਾ ਤਾਂ ਕੰਮ ਕੁੰਮ ਜਾਣਦਾ ਉਹਨੂੰ ਤਾਂ ਸਾਢੇ ਕੁ ਛੇ ਸੱਤ ਯੂਰੋ ਦੇਣਗੇ ਉਹ, ਠੀਕ ਹੈ ਜੀ। ਅਤੇ ਜਿਹੜਾ ਬੰਦਾ ਨਵਾਂ ਹੈ, ਜਿਹਨੂੰ ਕੰਮ ਸਿਖਾਉਣਾ ਉਹਨਾਂ ਨੇ, ਉਹਦਾ ਰੇਟ ਹੈਗਾ ਏ ਛੇ ਯੂਰੋ, ਠੀਕ ਹੈ ਜੀ। ਰਿਹਾਇਸ਼ ਦਾ ਪ੍ਰਬੰਧ ਹੋ ਜਾਊਗਾ, ਉਹ ਆਪਣੇ ਰਿਹਾਇਸ਼ ਦੇ ਪੈਸੇ ਕੱਟਣਗੇ ਜਿੰਨਾ ਵੀ ਸੌ ਡੇਢ ਸੌ ਯੂਰੋ ਜੋ ਵੀ ਸਿਸਟਮ ਹੋਊਗਾ, ਠੀਕ ਹੈ ਜੀ। ਅਤੇ ਜੇ ਕੋਈ ਬੰਦਾ ਇੰਟਰਸਟਿਡ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ, ਠੀਕ ਹੈ ਜੀ। ਮੇਰਾ ਫੋਨ ਦੂਜਾ ਘਰੇ ਪਿਆ, ਮੈਂ ਘਰ ਜਾ ਕੇ ਤੁਹਾਡਾ ਰਿਪਲਾਈ ਕਰ ਦੂੰਗਾ, ਜਾਂ ਤੁਸੀਂ ਇੱਥੇ ਕਮੈਂਟ ਕਰ ਦਿਓ ਯੂਟੀਊਬ 'ਤੇ, ਆਪਣਾ ਨੰਬਰ ਛੱਡ ਦਿਓ, ਠੀਕ ਹੈ ਜੀ। ਚਾਰੇ ਬੰਦੇ ਚਾਹੀਦੇ ਸਿਰਫ ਉਹਨਾਂ ਨੂੰ, ਠੀਕ ਹੈ ਜੀ। ਸੌਰੀ ਤਿੰਨ, ਇੱਕ ਬੰਦਾ ਉਹਨਾਂ ਨੂੰ ਦੇ ਦਿੱਤਾ, ਚਾਰ ਇਹ ਬੰਦੇ ਕਿਹਾ ਸੀਗਾ ਉਹਨਾਂ ਨੇ, ਇੱਕ ਉਹਨਾਂ ਨੂੰ ਬੰਦਾ ਦੇ ਦਿੱਤਾ, ਤਿੰਨ ਬੰਦੇ ਰਹਿ ਗਏ, ਠੀਕ ਹੈ ਜੀ। ਅਤੇ ਜੇ ਕੋਈ ਵੀਰ ਇੰਟਰਸਟਿਡ ਹੈ, ਠੀਕ ਹੈ ਜੀ, ਪੋਰਦੀਨੋਨੇ ਕੰਮ ਹੈ ਅਤੇ ਪੰਦਰਾਂ ਅਕਤੂਬਰ ਤੋਂ ਉਹਨਾਂ ਦਾ ਕੰਮ ਸਟਾਰਟ ਹੋਇਆ ਹੋਇਆ ਹੈ, ਠੀਕ ਹੈ ਜੀ। ਅਤੇ ਬੰਦੇ ਪੇਪਰ ਵਾਲੇ ਹੋਵੇ, ਠੀਕ ਹੈ ਜੀ, ਪੇਪਰ ਵਾਲੇ ਬੰਦੇ ਹੋਵੇ। ਅਤੇ ਜੇ ਕੋਈ ਹੈਗਾ ਇੰਟਰਸਟਿਡ, ਆਪਣਾ ਬਸ ਗਿਆਨ ਨਾ ਦਿਓ ਵੀ ਛੇ ਯੂਰੋ ਘੱਟ ਹੈ ਵੱਧ ਹੈ, ਜਿੱਥੇ ਵੀਰੇ ਵੱਧ ਮਿਲਦਾ ਤੁਸੀਂ ਉੱਥੇ ਕਰ ਸਕਦੇ, ਠੀਕ ਹੈ ਜੀ। ਜਿਵੇਂ ਅਗਲੇ ਨੇ ਸਾਨੂੰ ਦੱਸਿਆ, ਜਿਵੇਂ ਅਗਲੇ ਦੀ ਰਿਕੁਆਇਰਮੈਂਟ ਸੀਗੀ, ਤੁਹਾਡੇ ਨਾਲ ਅਸੀਂ ਵੀਡੀਓ ਬਣਾ ਕੇ ਸ਼ੇਅਰ ਕਰਤੀ, ਠੀਕ ਹੈ ਜੀ। ਅਤੇ ਜੇ ਕੋਈ ਇੰਟਰਸਟਿਡ ਹੈ ਤੁਸੀਂ ਮੈਨੂੰ ਮੈਸੇਜ, ਕਮੈਂਟ, ਕੁਛ ਨਾ ਕੁਛ ਜਿਵੇਂ ਵੀ ਹੋਇਆ ਮੇਰੇ ਨਾਲ ਕੰਟੈਕਟ ਕਰ ਲਿਓ, ਮੈਂ ਤੁਹਾਡਾ ਨੰਬਰ ਅਗਲੇ ਨੂੰ ਭੇਜ ਦੂੰਗਾ, ਤੁਹਾਡੇ ਨਾਲ ਆਪ ਕੰਟੈਕਟ ਕਰਨਗੇ, ਠੀਕ ਹੈ ਜੀ। ਪੇਪਰ ਹੋਣੇ ਜ਼ਰੂਰੀ ਹੈ ਅਤੇ ਸਜੋਰਨੋ ਚਾਹੀਦੀ ਹੈ, ਨੌ ਮਹੀਨੇ ਵਾਲੀ ਨਹੀਂ, ਸਾਲ ਵਾਲੀ, ਠੀਕ ਹੈ ਜੀ। ਅਤੇ ਜਾਂ ਅਜ਼ੀਲ ਵਾਲੀ ਹੋਵੇ, ਠੀਕ ਹੈ ਜੀ, ਅਜ਼ੀਲ ਵਾਲੀ ਸਜੋਰਨੋ ਹੋਵੇ ਤਾਂ ਵੀ ਚੱਲ ਪਊਗਾ। ਪਰ ਉਹ ਕੰਮ ਨਾ ਕਰਿਓ ਵੀ ਹਾਂ ਚਲੇ ਗਏ ਇੱਥੇ ਕੰਟਰੈਕਟ ਕਰਾਇਆ, ਉੱਥੇ ਤੋਂ ਭੱਜੇ ਆਏ ਤੁਸੀਂ, ਠੀਕ ਹੈ ਜੀ। ਘੱਟੋ ਘੱਟ ਉਹਨਾਂ ਕੋਲ ਅਪ੍ਰੈਲ ਤੱਕ ਦਾ ਹੁਣ ਕੰਮ ਹੈ, ਠੀਕ ਹੈ ਜੀ। ਉਹ ਤੋਂ ਬਾਅਦ ਪੰਜ ਸੱਤ ਦਿਨ ਦੀ ਬ੍ਰੇਕ ਪਊਗੀ, ਫਿਰ ਸਲਾਦੇ ਦਾ ਕੰਮ ਚੱਲ ਪੈਣਾ, ਠੀਕ ਹੈ ਜੀ। ਸਲਾਦੇ ਦਾ ਚੱਲੀ ਹੋ ਜਾਂਦਾ, ਜਾਣੀ ਕਿ ਜਿੱਦਾਂ ਉਹਨਾਂ ਨੇ ਦੱਸਿਆ ਮੈਂ ਤੁਹਾਨੂੰ ਉੱਦਾਂ ਦੱਸ ਰਿਹਾ। ਅਤੇ ਗਿਆਰਾਂ ਬਾਰਾਂ ਮਹੀਨੇ ਦਾ ਕੰਮ ਉਹਨਾਂ ਕੋਲ ਹੈਗਾ, ਸਾਲ ਦਾ ਲਾ ਲਓ ਤੁਸੀਂ, ਠੀਕ ਹੈ ਜੀ। ਜਿਹੜਾ ਬੰਦਾ ਇੰਟਰਸਟਿਡ ਹੈ, ਜਿਹਨੂੰ ਲੋੜਵੰਦ ਹੈ, ਤੁਸੀਂ ਕੰਟੈਕਟ ਕਰ ਲਿਓ, ਸਿੱਧੀ ਆਪਾਂ ਗੱਲ ਕਰਾ ਦਾਂਗੇ ਤੁਹਾਡੇ ਨਾਲ, ਠੀਕ ਹੈ ਜੀ। ਇਹ ਵੀਡੀਓ ਆਪਾਂ ਸਿਰਫ ਇੱਕ ਸੋਸ਼ਲ ਮੀਡੀਆ 'ਤੇ ਮਦਦ ਰਾਹੀਂ ਪਾਉਂਦੇ ਹਾਂ ਵੀ ਕਿਸੇ ਦੀ ਮਦਦ ਹੋ ਜਾਵੇ। ਇਹ 'ਚ ਕੋਈ ਸਾਡਾ ਉਹ ਨਹੀਂ ਹੈਗਾ ਵੀ ਹਾਂ Italy ਦੇ ਵਿੱਚ ਹੈਗੇ ਇਹੋ ਜਿਹੇ ਠੱਗ ਚੋਰ ਜਿਹੜੇ ਸਾਲੇ ਪੈਸੇ ਲੈ ਕੇ ਕੰਮ 'ਤੇ ਲਵਾਉਂਦੇ ਨੇ ਬੰਦਿਆਂ ਨੂੰ, ਠੀਕ ਹੈ ਜੀ। ਇੱਦਾਂ ਦਾ ਕੰਮ ਨਹੀਂ ਆਪਾਂ ਕਰਦੇ, ਇਹ ਸਿਰਫ ਇੱਕ ਸੋਸ਼ਲ ਮੀਡੀਆ ਰਾਹੀਂ ਮਦਦ ਹੈ, ਠੀਕ ਹੈ ਜੀ। ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ।